ਅੱਠ ਵੀ ਹੋ ਸਕਦਾ ਹੈ, ਕਿਉਂਕਿ ਗਿਣਤੀ ਨਹੀਂ ਹੋਈ। ਜਦ ਉੱਥੇ ਪਹੁੰਚਿਆ ਸਵੇਰੇ, ਜਾ ਕੇ ਪਿੱਛੋਂ ਦਰਵਾਜ਼ੇ ਢੋਤੇ ਨਨਕਾਣਾ ਸਾਹਿਬ ਦੇ, ਅੰਦਰ ਜਾ ਕੇ ਮਹਾਰਾਜ ਪ੍ਰਕਾਸ਼ ਕੀਤੇ ਤੇ ਡੱਕਿਆ ਹੋਇਆ ਨਰੇਣੂ ਮਹੰਤ ਨੂੰ ਉਦੋਂ ਹੀ ਪਤਾ ਲੱਗਿਆ ਜਦ ਜੈਕਾਰੇ ਜੋ ਬੋਲੇ ਸੋ ਨਿਹਾਲ ਦੇ ਉਹਦੇ ਕੰਨਾਂ 'ਚ ਪਏ। ਪਹਿਲਾਂ ਘਬਰਾ ਗਿਆ, ਮੁੜ ਕੇ ਉਹਨੇ ਜਿਹੜਾ ਚਾਰ ਸੌ ਪੰਜ ਸੌ ਬੰਦਾ ਇਕੱਠਾ ਕੀਤਾ ਸੀ, ਕਿਉਂਕਿ ਉਹਨੂੰ ਵੀ ਸੂਹ ਪਹੁੰਚ ਗਈ ਸੀ ਕਿ ਸਿੱਖਾਂ ਨੇ ਕੋਈ ਨਾ ਕੋਈ ਕੰਮ ਕਰਨਾ ਹੈ। ਉਹ ਬੰਦੇ ਇਕੱਠੇ ਕਰਕੇ ਗੁਰੂ ਸਾਹਿਬ ਦੇ ਤਾਬੇ ਬੈਠੇ ਜਥੇ ਨੂੰ, ਨਿਹੱਥੇ ਜਥੇ ਨੂੰ ਜਾ ਕੇ ਗੋਲੀਆਂ ਨਾਲ ਭੁੰਨਣਾ ਸ਼ੁਰੂ ਕਰਤਾ। ਸਾਧ ਸੰਗਤ ਜੀ, ਸਾਰੇ ਸਿੱਖ ਉੱਥੇ ਗੋਲੀਆਂ ਨਾਲ, ਬਰਛਿਆਂ ਨਾਲ ਵੱਢ ਕੇ ਪਾੜ ਕੇ ਸੁੱਟਤੇ। ਕੀ ਉਹ ਜਥੇ ਦਾ ਸੰਤ ਜਰਨੈਲ ਸਿੰਘ ਦੇ ਮੁਕਾਬਲੇ ਦਾ ਇੱਕ ਵੱਡੀ ਕੁਰਬਾਨੀ ਨਹੀਂ ਸੀ? ਪਰ ਅੱਜ ਸਾਡਾ ਦੇਖ ਲਿਓ ਇਤਿਹਾਸ ਕੀ ਹੈ। ਅੱਜ ਸਾਡੇ ਇੱਥੇ ਜਾ ਕੇ ਨਨਕਾਣਾ ਸਾਹਿਬ ਦੇ ਮੋਰਚੇ ਤੇ ਭਾਰਤ ਦੇ ਇੰਡੀਪੈਂਡੈਂਸ ਦੇ ਮਹਾਉਤਸਵ 'ਚ ਉਹਨਾਂ ਦਾ ਪੇਜ ਨਿਕਲਦਾ ਹੈ, ਭਾਰਤ ਉਹਨਾਂ ਨੂੰ ਮਨਾਉਂਦਾ ਹੈਗਾ। ਔਰ ਅਸੀਂ ਅੱਜ ਇਹ ਹਾਲਾਤ 'ਚ ਹੈ ਕਿ ਭਾਈ ਤੇਜਾ ਸਿੰਘ, ਭਾਈ ਲਛਮਣ ਸਿੰਘ ਧਾਰੋਵਾਲੀ ਦੀ ਕੋਈ ਵਧੀਆ ਫੋਟੋ ਵੀ ਨਹੀਂ ਮਿਲੀ, ਅਸੀਂ ਉਰੇ ਲਾ ਵੀ ਨਹੀਂ ਸਕੇ। ਅਸੀਂ ਆਪਣੇ ਵਿਰਸੇ ਤੇ ਇਤਿਹਾਸ ਤੋਂ ਕਿੰਨੇ ਵਾਂਝੇ ਹੋਏ ਹੋਏ ਆ। ਤੇ ਸਾਧ ਸੰਗਤ ਜੀ, ਉਹ ਮੋਰਚਾ ਜੇ ਲੱਗਿਆ ਤਾਂ ਅਗਲੇ ਦਿਨ ਦੋ ਹਜ਼ਾਰ ਸਿੰਘ ਹੋਰ ਤਿਆਰ ਹੋ ਗਿਆ। ਨਰੈਣੂ ਮਹੰਤ ਨੇ ਜਿਹੜੇ ਦੋ ਸੌ ਵੱਢੇ ਸੀ ਲੱਕੜ ਤੇ ਬਾਲਣਾ ਤੇ ਸੁੱਟ ਕੇ ਫੂਕ ਤੇ ਕੋਈ ਨਿਸ਼ਾਨੀ ਨਹੀਂ ਛੱਡੀ। ਸਾਧ ਸੰਗਤ ਜੀ, ਅਗਲੇ ਦਿਨ ਪੁਲਿਸ ਵੀ ਉੱਥੇ ਆ ਕੇ ਉਹਦੇ ਪੱਖ 'ਚ ਖੜ ਗਈ। ਡੀਸੀ ਐਸਪੀ, ਜਦ ਜਥਾ ਦੋ ਹਜ਼ਾਰ ਸਿੰਘਾਂ ਦਾ ਚੱਲਿਆ, ਗੋਲੀਆਂ ਚੱਲੀਆਂ, ਪਰ ਉਹ ਨਹੀਂ ਰੁਕੇ। ਤੁਰਦੇ ਤੁਰਦੇ ਪੁਲਿਸ ਵੀ ਭੱਜ ਗਈ, ਡੀਸੀ ਵੀ ਭੱਜ ਗਿਆ, ਐਸਪੀ ਵੀ ਭੱਜ ਗਿਆ, ਨਰੈਣੂ ਮਹੰਤ ਵੀ ਭੱਜ ਗਿਆ ਤੇ ਨਨਕਾਣਾ ਸਾਹਿਬ ਦਾ ਮੋਰਚਾ ਫਤਿਹ ਕਰਤਾ ਉਹ ਸਿੰਘਾਂ ਨੇ। ਕੀ ਇਹ ਕੁਰਬਾਨੀ ਨਹੀਂ ਹੈ? ਕੀ ਇਹ ਮੁਕਾਬਲੇ ਦਾ ਇਤਿਹਾਸ ਨਹੀਂ ਹੈ? ਆਪਾਂ ਇਹਨੂੰ ਕਿਉਂ ਨਹੀਂ ਯਾਦ ਰੱਖਦੇ? ਉਹਦੇ ਨਤੀਜੇ ਦੇਖੋ, ਜਿੱਥੇ ਆਪਾਂ ਨੇ ਉਹ ਮੋਰਚੇ ਜਿੱਤੇ ਉੱਨੀ ਸੌ ਪੱਚੀ ਦੇ ਵਿੱਚ, ਇਹ ਵਿਦਵਾਨਾਂ ਦੇ ਸੋਚ ਅਧੀਨ ਆ ਜਿਹੜਾ ਸਾਨੂੰ ਪੰਜਾਬ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਸਾਨੂੰ ਬਣਾ ਕੇ ਦੇ ਦਿੱਤਾ। ਸਾਧ ਸੰਗਤ ਜੀ, ਜਮਹੂਰੀਅਤ ਇਹਦੇ ਵਿੱਚ ਸਿੱਧੀ ਸਾਨੂੰ ਦੇਤੀ, ਸਿੱਧੀ ਜਮਹੂਰੀਅਤ ਸਾਨੂੰ ਬਖਸ਼ਤੀ। ਹੁਣ ਇਹਦਾ ਕੀ ਮਤਲਬ ਹੋਇਆ ਜਮਹੂਰੀਅਤ ਦਾ? ਤੁਸੀਂ ਦੇਖੋ, ਜੇ ਜਮਹੂਰੀਅਤ ਹੁੰਦੀ ਹੈ, ਗੁਰੂ ਘਰ ਦੀ ਸੰਭਾਲ ਹੁੰਦੀ ਹੈ, ਕੋਈ ਮਹੰਤ ਨਹੀਂ ਉੱਥੇ ਬੈਠ ਸਕਦਾ ਹੈਗਾ।
ਉਹਦੇ ਚੋਣ ਪੰਜ ਸਾਲ ਬਾਅਦ ਹੋਣੇ ਹੀ ਹੋਣੇ ਆ। ਇਹ ਚੋਣ ਹੁੰਦੇ ਆ, ਇਹਦੇ ਵਿੱਚ ਹਰੇਕ ਚਾਹਵਾਨ ਆਪਣਾ ਮੁੱਦਾ ਅਧੀਨ ਲੋਕਾਂ 'ਚ ਵਿਚਰਦਾ, ਪ੍ਰਚਾਰ ਕਰਦਾ। ਉਹਦੇ ਅਧੀਨ ਲੋਕਾਂ ਦਾ ਮਤਦਾਨ ਪੈਂਦਾ, ਨੁਮਾਇੰਦੇ ਚੁਣੇ ਜਾਂਦੇ ਆ, ਹਾਊਸ ਬਣਦਾ, ਪ੍ਰਧਾਨ ਉਸ ਚੋਂ ਬਣਦਾ ਔਰ ਅਕਾਲ ਤਖਤ ਸਾਹਿਬ ਦੇ ਜਥੇ ਜਥੇਦਾਰ, ਹੋਰ ਤਿੰਨ ਜਥੇਦਾਰ ਨਾਲ ਹੈੱਡ ਗ੍ਰੰਥੀ ਹਰਮੰਦਰ ਸਾਹਿਬ ਦੇ, ਅਕਾਲ ਤਖਤ ਸਾਹਿਬ ਦੇ ਸਾਰੇ ਨਿਯੁਕਤ ਹੁੰਦੇ ਆ। ਤੇ ਜਿਹੜਾ ਹਾਰ ਜਾਂਦਾ ਉਹਦੀ ਵੀ ਦਿਲਚਸਪੀ ਬਣੀ ਰਹਿੰਦੀ ਹੈ ਕਿ ਐਤਕਾ ਨਹੀਂ ਸਹੀ, ਅਗਲੀ ਵਾਰੀ ਫੇਰ ਗੁਰੂ ਘਰ ਦੇ ਵਿੱਚ ਅਸੀਂ ਹਿੱਸਾ ਲਵਾਂਗੇ। ਇਹ ਗੁਰੂ ਘਰ ਤੇ ਸੰਗਤ ਦਾ ਜਿਹੜਾ ਮੇਲ ਹੈ, ਇਹ ਸਿੱਖੀ 'ਚ ਕਿਉਂ ਜ਼ਰੂਰੀ ਹੈ? ਕਿਉਂਕਿ ਸਾਡੇ ਕੁਰਬਾਨੀ ਵਾਲੇ ਗੁਰੂ ਸਾਹਿਬਾਨਾਂ ਨੇ ਇਹ ਸੋਚ ਨੂੰ ਪਾਲਣ ਵਾਸਤੇ, ਗੁਰਸਿੱਖੀ ਨੂੰ ਪਾਲਣ ਵਾਸਤੇ ਪੰਚਮ ਪਿਤਾ ਦੀ ਸ਼ਹਾਦਤ ਦੇਤੀ, ਨੌਵੇਂ ਪਾਤਸ਼ਾਹ ਦੇ ਸ਼ਹਾਦਤ ਹੋ ਗਈ, ਜਿਨ੍ਹਾਂ ਨੇ ਹੋਰ ਧਰਮਾਂ ਵਾਸਤੇ ਆਪਣਾ ਸੀਸ ਦਿੱਲੀ ਜਾ ਕੇ ਕੁਰਬਾਨ ਕਰਤਾ, ਸ਼ਹਾਦਤ ਦਾ ਜਾਮ ਪੀ ਲਿਆ। ਦਸਮ ਪਿਤਾ ਨੇ ਉਹ ਸੀਸ ਸਵੀਕਾਰ ਕਰਕੇ ਆਪਣੇ ਦੋ ਸਪੂਤ ਚਮਕੌਰ ਸਾਹਿਬ 'ਚ, ਦੋ ਸਪੂਤ ਫਤਿਹਗੜ੍ਹ ਸਾਹਿਬ, ਮਾਤਾ ਜੀ ਫਤਿਹਗੜ੍ਹ ਸਾਹਿਬ, ਅਖੀਰ 'ਚ ਪਿੱਠ 'ਚ ਛੁਰਾ, ਇਹ ਸਾਰਾ ਕੁਰਬਾਨ ਕਿਹਦੇ ਲਈ ਕੀਤਾ? ਉਹ ਸੰਗਤ, ਉਹ ਕੌਮ ਜਿਸ ਨੂੰ ਦੇਖ ਕੇ ਗੁਰੂ ਸਾਹਿਬ ਵੀ ਕਿ ਆਪਣਾ ਜਿਹੜਾ ਅਫਸੋਸ ਸੀ ਉਹ ਲੰਘਾ ਲੈਂਦੇ ਸੀ। ਕਹਿੰਦੇ ਜੀਵਤ ਹੈ ਹਜ਼ਾਰੋ ਤੁਹਾਨੂੰ ਦੇਖ ਕੇ। ਤੇ ਗੁਰੂ ਸਾਹਿਬ ਨੇ ਕੀ ਖਿਤਾਬ ਦਿੱਤਾ? ਕਹਿੰਦੇ ਕਿ ਸੰਗਤ ਇੱਕੀ ਬਿਸਵੇ, ਗੁਰੂ ਵੀਹ ਬਿਸਵੇ, ਆਪਣੀ ਸੰਭਾਲ, ਆਪਣਾ ਸਾਰੀ ਸ਼ਹਾਦਤਾਂ ਤੁਹਾਡੇ ਹੱਥ 'ਚ ਫੜਾਤੀਆਂ। ਜਿਸ ਕਰਕੇ ਉਹ ਸਿੰਘ ਸਭਾ ਲਹਿਰ ਨੇ ਇਹ ਸੰਭਾਲ ਗੁਰੂ ਘਰਾਂ ਦੀ ਕਿਸੇ ਮਹੰਤ ਨੂੰ ਨਹੀਂ ਦਿੱਤੀ, ਉਹਨਾਂ ਨੇ ਸਮੂਹ ਸਾਧ ਸੰਗਤ ਵੋਟਾਂ ਰਾਹੀਂ ਆਪ ਜੀਆਂ ਨੂੰ ਬਖਸ਼ੀ। ਤੇ ਕਮਾਲ ਦੀ ਗੱਲ ਹੈ ਕਿ ਜਦ ਅਮਰੀਕਾ 'ਚ ਬੀਬੀਆਂ ਨੂੰ ਵੋਟਾਂ ਪਾਉਣ ਦਾ ਹੱਕ ਨਹੀਂ ਸੀਗਾ, ਕਮਾਲ ਦੀ ਗੱਲ ਹੈ ਇੰਗਲੈਂਡ ਦੇ ਵਿੱਚ ਬੀਬੀਆਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਸੀਗਾ, ਇਹ ਜਿਹੜਾ ਗੁਰੂ ਘਰ ਦਾ ਸਿੱਖ ਗੁਰਦੁਆਰਾ ਐਕਟ ਬਣਿਆ, ਸਾਰੇ ਵਿਸ਼ਵ ਦੇ ਵਿੱਚ ਸਭ ਤੋਂ ਪਹਿਲਾਂ ਯੂਨੀਵਰਸਲ ਫਰੈਂਚਾਈਜ਼ ਦੇ ਕੇ ਇੱਥੇ ਜਮਹੂਰੀਅਤ ਦੀ ਮਿਸਾਲ, ਹਰੇਕ ਬੀਬੀ, ਹਰੇਕ ਨਰ ਨਾਰੀ, ਗਰੀਬ ਅਮੀਰ, ਹਰੇਕ ਨੂੰ ਗੁਰੂ ਘਰ ਨੂੰ ਜੋੜਨ ਵਾਸਤੇ ਇਹਨਾਂ ਨੇ ਜਮਹੂਰੀਅਤ ਇਸ ਧਰਤੀ ਦੇ ਉੱਤੇ, ਏਸ਼ੀਆ ਦੇ ਉੱਤੇ, ਵਿਸ਼ਵ ਦੇ ਉੱਤੇ ਯੂਨੀਵਰਸਲ ਫਰੈਂਚਾਈਜ਼ ਆਪ ਜੀ ਨੂੰ ਬਖਸ਼ੀ ਹੈਗੀ ਹੈ। ਸਾਧ ਸੰਗਤ ਜੀ, ਕਿੱਡੀ ਮਹਾਨ ਸੋਚ ਹੈ ਇਹ। ਤੇ ਤਿੰਨ ਸਾਲ ਬਾਅਦ ਚੋਣ ਹੁੰਦੇ ਸੀਗੇ, ਸਿੱਖ ਕੱਲੇ ਉਰੇ ਨਹੀਂ ਬਸਦੇ। ਪਹਿਲੀ ਐਸਜੀਪੀਸੀ ਦੇ ਵਿੱਚ ਜਿੱਥੇ ਜਿੱਥੇ ਸਿੱਖ ਵਸਨੀਕ ਸੀਗੇ ਅਫਰੀਕਾ 'ਚ, ਬਰਮਾ 'ਚ, ਸਿੰਗਾਪੁਰ 'ਚ ਹਰੇਕ ਨੂੰ ਵੋਟ ਪਾਉਣ ਦਾ ਹੱਕ ਸੀਗਾ, ਉੱਥੇ ਦੇ ਨੁਮਾਇੰਦੇ ਵੀ ਚੁਣੇ ਜਾਂਦੇ ਸੀਗੇ। ਇਹ ਗੁਰੂ ਕਾ ਘਰ, ਸਰਬੱਤ ਦੇ ਭਲੇ ਦਾ ਘਰ, ਇਹ ਮਨੁੱਖਤਾ ਦਾ ਘਰ, ਹਰੇਕ ਪਾਸੋਂ ਆਪਣੇ ਗੁਰਸਿੱਖ ਜੋੜ ਕੇ ਇੱਥੇ ਜਮਹੂਰੀਅਤ ਤੇ ਡੈਮੋਕ੍ਰੇਸੀ ਲੈ ਕੇ ਆਇਆ। ਸਾਧ ਸੰਗਤ ਜੀ, ਜਿੱਥੇ ਸਾਡੀ ਜਮਹੂਰੀਅਤ ਸਿੱਖ ਗੁਰਦੁਆਰਾ ਐਕਟ ਕੁਰਬਾਨੀ ਦੇ ਅਧੀਨ ਸਾਨੂੰ ਮਿਲੀ ਹੈ, ਵੱਖ-ਵੱਖ ਮੋਰਚੇ, ਚਾਬੀਆਂ ਦੇ ਮੋਰਚੇ, ਗੁਰੂ ਕੇ ਬਾਗ ਕਾ ਮੋਰਚਾ, ਹਰੇਕ ਕੁਰਬਾਨੀ ਅਧੀਨ ਇਹ ਸਾਨੂੰ ਜਮਹੂਰੀਅਤ ਮਿਲੀ ਹੈ। ਭਾਰਤ ਸਰਕਾਰ ਨੇ ਜਿਸ ਨੇ ਇੰਨਾ ਜ਼ਿਆਦਾ ਵਿਤਕਰਾ ਸਾਡੇ ਗੁਰਸਿੱਖੀ ਨਾਲ ਰੱਖਿਆ ਕਿ ਜਿੱਥੇ ਸਾਡੇ ਗੁਰੂ ਸਾਹਿਬ ਜਿਵੇਂ ਉਰੇ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਅਸੀਂ ਹਿੰਦੂ ਨਹੀਂ ਹੈ, ਅਸੀਂ ਮੁਸਲਮਾਨ ਨਹੀਂ ਹੈ, ਅਸੀਂ ਇੱਕ ਅਕਾਲ ਪੁਰਖ ਦੇ ਅਧੀਨ ਇੱਕ ਅਕਾਲ ਪੁਰਖ ਨੂੰ ਪੂਜਣ ਵਾਲੀ ਕੌਮ ਹੈ। ਸਾਡਾ ਲੈਣ ਦੇਣ ਕਿਸੇ ਨਾਲ ਨਹੀਂ ਹੈ, ਪਰ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹ ਸਾਡੇ ਜਿਹੜਾ ਧਾਰਾ ਪੱਚੀ ਹੈ, ਉਹਦੇ ਐਕਸਪਲੇਨੇਸ਼ਨ ਦੋ ਦੇ ਵਿੱਚ ਲਿਖਦਾ ਹੈ ਲਿਖਦਾ ਹੈ ਕਿ Sikhs are deemed to be Hindus। ਅਸੀਂ ਕਿਵੇਂ ਹਿੰਦੂ ਬਣ ਗਏ? ਗੁਰੂ ਗ੍ਰੰਥ ਸਾਹਿਬ ਸਪਸ਼ਟ ਕਹਿੰਦਾ ਹੈ ਕਿ ਨਾ ਹਮ ਹਿੰਦੂ ਨਾ ਮੁਸਲਮਾਨ। ਫਿਰ ਭਾਰਤ ਦਾ ਸੰਵਿਧਾਨ ਸਾਨੂੰ ਕਿਵੇਂ ਕਹਿੰਦਾ ਹੈ ਕਿ ਤੁਸੀਂ ਹਿੰਦੂ ਹੋ? ਬਣਦੇ ਸਾਰ ਹੀ ਸਾਡੇ ਨਾਲ ਵਿਤਕਰੇ ਸ਼ੁਰੂ ਕਰਤੇ। ਇਹ ਕਿਵੇਂ ਹੋ ਸਕਦਾ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਇੱਕ ਚੀਜ਼ ਕਹਿੰਦੇ ਆ ਤੇ ਇਹ ਭਾਰਤ ਦੀ ਕਨਸਟੀਟਿਊਸ਼ਨ ਸਾਨੂੰ ਹਿੰਦੂ ਬਣਾ ਦਿੰਦੀ ਹੈ? ਇਹ ਚੜ੍ਹਦੇ ਸਿਰ ਹੀ ਵਿਤਕਰਾ ਇਹਨਾਂ ਨੇ ਸਾਨੂੰ ਦਿਖਾਇਆ। ਧਰਮ ਤਬਦੀਲੀ ਕਿਸ ਹੱਦ ਤੱਕ ਨਹੀਂ ਕੀਤੀ। ਹਰਮੰਦਰ ਸਾਹਿਬ ਦੇ ਉੱਤੇ ਹਮਲੇ ਕਰਕੇ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਕੇ, ਦਿੱਲੀ ਦੇ ਵਿੱਚ ਸਾਡਾ ਘੱਲੂਘਾਰਾ ਕਰਕੇ, ਉੱਥੇ ਬੀਬੀਆਂ ਨੂੰ ਮਜਬੂਰ ਕੀਤਾ ਕਤਲੇਆਮ 'ਚ, ਜਿੱਥੇ Army, Navy, Air Force, B S F, Delhi Police, C R P F, I T B P, ਹਰੇਕ ਤਰ੍ਹਾਂ ਦੀ ਸਿਕਿਉਰਿਟੀ ਸੰਸਥਾ ਦਾ ਹੈੱਡਕੁਆਟਰ ਹੈ। ਪੰਜ ਦਿਨ ਸਿੱਖਾਂ ਦਾ ਘੱਲੂਘਾਰਾ ਕੀਤਾ। ਬਲਾਤਕਾਰ ਦੀ ਗੱਲ ਚੱਲਦੀ ਹੈ, ਤਰਲੋਕਪੁਰੀ ਦੇ ਵਿੱਚ ਸਾਡੀਆਂ ਮਾਵਾਂ, ਭੈਣਾਂ, ਦਾਦੀਆਂ, ਬੱਚੀਆਂ ਇਹ ਹਿੰਦੂ ਸਟੇਟ ਨੇ ਰੇਪ ਕੀਤਾ ਹੈਗਾ। ਸਾਧ ਸੰਗਤ ਜੀ, ਇਹ ਸਾਡੇ ਉੱਤੇ ਇਹ ਸਾਰਾ ਕਰਕੇ ਮੁੜ ਕੇ ਸਾਡਾ ਕੋਈ ਇਨਸਾਫ ਨਹੀਂ ਦਿੱਤਾ ਹੈਗਾ। ਇਹ ਦੇਸ਼ ਨੇ ਜਿਹੜੇ ਵਿਤਕਰੇ ਸਾਡੇ ਨਾਲ ਕੀਤੇ ਆ, ਇੱਥੇ ਜਸਵੰਤ ਸਿੰਘ ਖਾਲਰਾ ਨੇ ਕੇਸ ਕੱਢੇ, ਸ਼ਮਸ਼ਾਨ ਘਾਟਾਂ 'ਚ ਪੱਚੀ ਹਜ਼ਾਰ ਲਾਸ਼ਾਂ ਅਣਪਛਾਤੀਆਂ ਉਹਨੇ ਸਾਨੂੰ ਦਸੀਆਂ, ਉਹਦਾ ਕੇਸ ਪਾਇਆ। ਨਤੀਜਾ ਕੀ? ਇੱਕ ਵੀ ਕੇਸ ਹੱਲ ਨਹੀਂ ਹੋਇਆ, ਪਰ ਖਾਲਰਾ ਸਾਹਿਬ ਨੂੰ ਇਹ ਸਟੇਟ ਨੇ ਖਤਮ ਕਰਤਾ, ਮਾਰਤਾ। ਇਹ ਵਿਤਕਰੇ ਜਿੱਥੇ ਸਾਨੂੰ ਜਾਨਲੇਵੇ ਹਮਲੇ ਕਰਦੇ ਆ, ਉੱਥੇ ਤੁਸੀਂ ਦੇਖੋ ਸਾਡੀਆਂ ਸੰਸਥਾਵਾਂ ਅੱਜ ਬਿਲਕੁਲ ਕੰਟਮ ਕਰਦੀਆਂ। ਜਮਹੂਰੀਅਤ, ਭਾਰਤ ਤੋਂ ਪਹਿਲਾਂ ਜਮਹੂਰੀਅਤ, ਜਿਸ ਜਮਹੂਰੀਅਤ ਨੇ ਮੋਹਨਦਾਸ ਕਰਮਚੰਦ ਗਾਂਧੀ ਨੇ ਆ ਕੇ ਨਨਕਾਣਾ ਸਾਹਿਬ ਦੇ ਮੋਰਚੇ ਤੇ ਉਰੇ ਆ ਕੇ ਵਚਨ ਕੀਤੇ, ਕਹਿੰਦੇ, "ਸਿੱਖ ਭਾਈਓ, तुमने आजादी की पहली लड़ाई जीत ली है, अब गुरु घरों को भूल जाओ, अब देश की आजादी लो, उससे आपके ਗੁਰੂ ਘਰ ਆਪ ਹੀ ਆਜ਼ਾਦ ਹੋ ਜਾਣਗੇ।" ਉੱਥੇ ਕਰਤਾਰ ਸਿੰਘ ਝੱਬਰ ਨੇ ਜਵਾਬ ਦਿੱਤਾ ਗਾਂਧੀ ਨੂੰ, ਕਹਿੰਦੇ, ਗਾਂਧੀ ਜੀ, ਅੱਜ ਤਾਂ ਜਦ ਅਸੀਂ ਗੁਰੂ ਘਰ ਆਜ਼ਾਦ ਕਰਦੇ ਆਂ, ਮਹੰਤਾਂ ਨੂੰ ਹਟਾ ਕੇ ਅਸੀਂ ਆਪਣੀਆਂ ਕਮੇਟੀਆਂ ਸਥਾਪਿਤ ਕਰਦੇ ਆਂ, ਤੇ ਜਿਹੜੇ ਅੰਗਰੇਜ਼ ਐ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਮਹੰਤ ਹੋਏ ਜਾਂ ਸਾਡੀਆਂ ਕਮੇਟੀਆਂ ਹੋਣ, ਇਹ ਹੋਣ ਦਿੰਦੇ ਆ। ਜਿੱਦਣ ਮੁੱਖ ਧਾਰਾ ਦਾ ਦੇਸ਼ ਬਣ ਗਿਆ ਤਾਂ ਮੁੜ ਕੇ ਫਿਰ ਇੱਥੇ ਸਾਡੇ ਪਿੱਠ ਤੇ ਨਹੀਂ ਤੁਸੀਂ ਖੜਨਾ, ਤੁਸੀਂ ਮਹੰਤਾਂ ਦੇ ਪਿੱਠ ਤੇ। ਦੋ ਸੌ ਸੱਠ ਵੀ ਹੋ ਸਕਦਾ ਹੈ, ਕਿਉਂਕਿ ਗਿਣਤੀ ਨਹੀਂ ਹੋਈ। ਜਦ ਉੱਥੇ ਪਹੁੰਚਿਆ ਸਵੇਰੇ, ਜਾ ਕੇ ਪਿੱਛੋਂ ਦਰਵਾਜ਼ੇ ਢੋਤੇ ਨਨਕਾਣਾ ਸਾਹਿਬ ਦੇ, ਅੰਦਰ ਜਾ ਕੇ ਮਹਾਰਾਜ ਪ੍ਰਕਾਸ਼ ਕੀਤੇ ਤੇ ਡੱਕਿਆ ਹੋਇਆ ਨਰੇਣੂ ਮਹੰਤ ਨੂੰ ਉਦੋਂ ਹੀ ਪਤਾ ਲੱਗਿਆ ਜਦ ਜੈਕਾਰੇ ਜੋ ਬੋਲੇ ਸੋ ਨਿਹਾਲ ਦੇ ਉਹਦੇ ਕੰਨਾਂ 'ਚ ਪਏ। ਪਹਿਲਾਂ ਘਬਰਾ ਗਿਆ, ਮੁੜ ਕੇ ਉਹਨੇ ਜਿਹੜਾ ਚਾਰ ਸੌ ਪੰਜ ਸੌ ਬੰਦਾ ਇਕੱਠਾ ਕੀਤਾ ਸੀ, ਕਿਉਂਕਿ ਉਹਨੂੰ ਵੀ ਸੂਹ ਪਹੁੰਚ ਗਈ ਸੀ ਕਿ ਸਿੱਖਾਂ ਨੇ ਕੋਈ ਨਾ ਕੋਈ ਕੰਮ ਕਰਨਾ ਹੈ, ਉਹ ਬੰਦੇ ਇਕੱਠੇ ਕਰਕੇ ਗੁਰੂ ਸਾਹਿਬ ਦੇ ਤਾਬੇ ਬੈਠੇ ਜਥੇ ਨੂੰ, ਨਿਹੱਥੇ ਜਥੇ ਨੂੰ ਜਾ ਕੇ ਗੋਲੀਆਂ ਨਾਲ ਭੁੰਨਣਾ ਸ਼ੁਰੂ ਕਰਤਾ। ਸਾਧ ਸੰਗਤ ਜੀ, ਸਾਰੇ ਸਿੱਖ ਉੱਥੇ ਗੋਲੀਆਂ ਨਾਲ, ਬਰਛਿਆਂ ਨਾਲ ਵੱਢ ਕੇ ਪਾੜ ਕੇ ਸੁੱਟਤੇ। ਕੀ ਉਹ ਜਥੇ ਦਾ ਸੰਤ ਜਰਨੈਲ ਸਿੰਘ ਦੇ ਮੁਕਾਬਲੇ ਦਾ ਇੱਕ ਵੱਡੀ ਕੁਰਬਾਨੀ ਨਹੀਂ ਸੀ? ਪਰ ਅੱਜ ਸਾਡਾ ਦੇਖ ਲਿਓ ਇਤਿਹਾਸ ਕੀ ਹੈ। ਅੱਜ ਸਾਡੇ ਇੱਥੇ ਜਾ ਕੇ ਨਨਕਾਣਾ ਸਾਹਿਬ ਦੇ ਮੋਰਚੇ ਤੇ ਭਾਰਤ ਦੇ ਇੰਡੀਪੈਂਡੈਂਸ ਦੇ ਮਹਾਉਤਸਵ 'ਚ ਉਹਨਾਂ ਦਾ ਪੇਜ ਨਿਕਲਦਾ ਹੈ, ਭਾਰਤ ਉਹਨਾਂ ਨੂੰ ਮਨਾਉਂਦਾ ਹੈਗਾ। ਔਰ ਅਸੀਂ ਅੱਜ ਇਹ ਹਾਲਾਤ 'ਚ ਹੈ ਕਿ ਭਾਈ ਤੇਜਾ ਸਿੰਘ, ਭਾਈ ਲਛਮਣ ਸਿੰਘ ਧਾਰੋਵਾਲੀ ਦੀ ਕੋਈ ਵਧੀਆ ਫੋਟੋ ਵੀ ਨਹੀਂ ਮਿਲੀ, ਅਸੀਂ ਉਰੇ ਲਾ ਵੀ ਨਹੀਂ ਸਕੇ। ਅਸੀਂ ਆਪਣੇ ਵਿਰਸੇ ਤੇ ਇਤਿਹਾਸ ਤੋਂ ਕਿੰਨੇ ਵਾਂਝੇ ਹੋਏ ਹੋਏ ਆ। ਤੇ ਸਾਧ ਸੰਗਤ ਜੀ, ਉਹ ਮੋਰਚਾ ਜੇ ਲੱਗਿਆ ਤਾਂ ਅਗਲੇ ਦਿਨ ਦੋ ਹਜ਼ਾਰ ਸਿੰਘ ਹੋਰ ਤਿਆਰ ਹੋ ਗਿਆ। ਨਰੈਣੂ ਮਹੰਤ ਨੇ ਜਿਹੜੇ ਦੋ ਸੌ ਵੱਢੇ ਸੀ ਲੱਕੜ ਤੇ ਬਾਲਣਾ ਤੇ ਸੁੱਟ ਕੇ ਫੂਕ ਤੇ ਕੋਈ ਨਿਸ਼ਾਨੀ ਨਹੀਂ ਛੱਡੀ। ਸਾਧ ਸੰਗਤ ਜੀ, ਅਗਲੇ ਦਿਨ ਪੁਲਿਸ ਵੀ ਉੱਥੇ ਆ ਕੇ ਉਹਦੇ ਪੱਖ 'ਚ ਖੜ ਗਈ। ਡੀਸੀ ਐਸਪੀ, ਜਦ ਜਥਾ ਦੋ ਹਜ਼ਾਰ ਸਿੰਘਾਂ ਦਾ ਚੱਲਿਆ, ਗੋਲੀਆਂ ਚੱਲੀਆਂ, ਪਰ ਉਹ ਨਹੀਂ ਰੁਕੇ। ਤੁਰਦੇ ਤੁਰਦੇ ਪੁਲਿਸ ਵੀ ਭੱਜ ਗਈ, ਡੀਸੀ ਵੀ ਭੱਜ ਗਿਆ, ਐਸਪੀ ਵੀ ਭੱਜ ਗਿਆ, ਨਰੈਣੂ ਮਹੰਤ ਵੀ ਭੱਜ ਗਿਆ ਤੇ ਨਨਕਾਣਾ ਸਾਹਿਬ ਦਾ ਮੋਰਚਾ ਫਤਿਹ ਕਰਤਾ ਉਹ ਸਿੰਘਾਂ ਨੇ। ਕੀ ਇਹ ਕੁਰਬਾਨੀ ਨਹੀਂ ਹੈ? ਕੀ ਇਹ ਮੁਕਾਬਲੇ ਦਾ ਇਤਿਹਾਸ ਨਹੀਂ ਹੈ? ਆਪਾਂ ਇਹਨੂੰ ਕਿਉਂ ਨਹੀਂ ਯਾਦ ਰੱਖਦੇ? ਉਹਦੇ ਨਤੀਜੇ ਦੇਖੋ, ਜਿੱਥੇ ਆਪਾਂ ਨੇ ਉਹ ਮੋਰਚੇ ਜਿੱਤੇ। ਉੱਨੀ ਸੌ ਪੱਚੀ ਦੇ ਵਿੱਚ ਇਹ ਵਿਦਵਾਨਾਂ ਦੇ ਸੋਚ ਅਧੀਨ ਆ ਜਿਹੜਾ ਸਾਨੂੰ ਪੰਜਾਬ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਸਾਨੂੰ ਬਣਾ ਕੇ ਦੇ ਦਿੱਤਾ। ਸਾਧ ਸੰਗਤ ਜੀ, ਜਮਹੂਰੀਅਤ ਇਹਦੇ ਵਿੱਚ ਸਿੱਧੀ ਸਾਨੂੰ ਦੇਤੀ, ਸਿੱਧੀ ਜਮਹੂਰੀਅਤ ਸਾਨੂੰ ਬਖਸ਼ਤੀ। ਹੁਣ ਇਹਦਾ ਕੀ ਮਤਲਬ ਹੋਇਆ ਜਮਹੂਰੀਅਤ ਦਾ? ਤੁਸੀਂ ਦੇਖੋ, ਜੇ ਜਮਹੂਰੀਅਤ ਹੁੰਦੀ ਹੈ, ਗੁਰੂ ਘਰ ਦੀ ਸੰਭਾਲ ਹੁੰਦੀ ਹੈ, ਕੋਈ ਮਹੰਤ ਨਹੀਂ ਉੱਥੇ ਬੈਠ ਸਕਦਾ ਹੈਗਾ। ਉਹਦੇ ਚੋਣ ਪੰਜ ਸਾਲ ਬਾਅਦ ਹੋਣੇ ਹੀ ਹੋਣੇ ਆ। ਇਹ ਚੋਣ ਹੁੰਦੇ ਆ, ਇਹਦੇ ਵਿੱਚ ਹਰੇਕ ਚਾਹਵਾਨ ਆਪਣਾ ਮੁੱਦਾ ਅਧੀਨ ਲੋਕਾਂ 'ਚ ਵਿਚਰਦਾ, ਪ੍ਰਚਾਰ ਕਰਦਾ, ਉਹਦੇ ਅਧੀਨ ਲੋਕਾਂ ਦਾ ਮਤਦਾਨ ਪੈਂਦਾ ਹੈ, ਨੁਮਾਇੰਦੇ ਚੁਣੇ ਜਾਂਦੇ ਆ, ਹਾਊਸ ਬਣਦਾ ਹੈ, ਪ੍ਰਧਾਨ ਉਸ ਚੋਂ ਬਣਦਾ ਹੈ ਔਰ ਅਕਾਲ ਤਖਤ ਸਾਹਿਬ ਦੇ ਜਥੇ ਜਥੇਦਾਰ, ਹੋਰ ਤਿੰਨ ਜਥੇਦਾਰ ਨਾਲ ਹੈੱਡ ਗ੍ਰੰਥੀ ਹਰਮੰਦਰ ਸਾਹਿਬ ਦੇ, ਅਕਾਲ ਤਖਤ ਸਾਹਿਬ ਦੇ ਸਾਰੇ ਨਿਯੁਕਤ ਹੁੰਦੇ ਆ। ਤੇ ਜਿਹੜਾ ਹਾਰ ਜਾਂਦਾ ਹੈ, ਉਹਦੀ ਵੀ ਦਿਲਚਸਪੀ ਬਣੀ ਰਹਿੰਦੀ ਹੈ ਕਿ ਐਤਕਾ ਨਹੀਂ ਸਹੀ, ਅਗਲੀ ਵਾਰੀ ਫੇਰ ਗੁਰੂ ਘਰ ਦੇ ਵਿੱਚ ਅਸੀਂ ਹਿੱਸਾ ਲਵਾਂਗੇ। ਇਹ ਗੁਰੂ ਘਰ ਤੇ ਸੰਗਤ ਦਾ ਜਿਹੜਾ ਮੇਲ ਹੈ, ਇਹ ਸਿੱਖੀ 'ਚ ਕਿਉਂ ਜ਼ਰੂਰੀ ਹੈ? ਕਿਉਂਕਿ ਸਾਡੇ ਕੁਰਬਾਨੀ ਵਾਲੇ ਗੁਰੂ ਸਾਹਿਬਾਨਾਂ ਨੇ ਇਹ ਸੋਚ ਨੂੰ ਪਾਲਣ ਵਾਸਤੇ, ਗੁਰਸਿੱਖੀ ਨੂੰ ਪਾਲਣ ਵਾਸਤੇ ਪੰਚਮ ਪਿਤਾ ਦੀ ਸ਼ਹਾਦਤ ਦੇਤੀ, ਨੌਵੇਂ ਪਾਤਸ਼ਾਹ ਦੇ ਸ਼ਹਾਦਤ ਹੋ ਗਈ, ਜਿਨ੍ਹਾਂ ਨੇ ਹੋਰ ਧਰਮਾਂ ਵਾਸਤੇ ਆਪਣਾ ਸੀਸ ਦਿੱਲੀ ਜਾ ਕੇ ਕੁਰਬਾਨ ਕਰਤਾ, ਸ਼ਹਾਦਤ ਦਾ ਜਾਮ ਪੀ ਲਿਆ। ਦਸਮ ਪਿਤਾ ਨੇ ਉਹ ਸੀਸ ਸਵੀਕਾਰ ਕਰਕੇ ਆਪਣੇ ਦੋ ਸਪੂਤ ਚਮਕੌਰ ਸਾਹਿਬ 'ਚ, ਦੋ ਸਪੂਤ ਫਤਿਹਗੜ੍ਹ ਸਾਹਿਬ, ਮਾਤਾ ਜੀ ਫਤਿਹਗੜ੍ਹ ਸਾਹਿਬ, ਅਖੀਰ 'ਚ ਪਿੱਠ 'ਚ ਛੁਰਾ, ਇਹ ਸਾਰਾ ਕੁਰਬਾਨ ਕਿਹਦੇ ਲਈ ਕੀਤਾ? ਉਹ ਸੰਗਤ, ਉਹ ਕੌਮ ਜਿਸ ਨੂੰ ਦੇਖ ਕੇ ਗੁਰੂ ਸਾਹਿਬ ਵੀ ਕਿ ਆਪਣਾ ਜਿਹੜਾ ਅਫਸੋਸ ਸੀ ਉਹ ਲੰਘਾ ਲੈਂਦੇ ਸੀ, ਕਹਿੰਦੇ ਜੀਵਤ ਹੈ ਹਜ਼ਾਰੋ ਤੁਹਾਨੂੰ ਦੇਖ ਕੇ। ਤੇ ਗੁਰੂ ਸਾਹਿਬ ਨੇ ਕੀ ਖਿਤਾਬ ਦਿੱਤਾ? ਕਹਿੰਦੇ ਕਿ ਸੰਗਤ ਇੱਕੀ ਬਿਸਵੇ, ਗੁਰੂ ਵੀਹ ਬਿਸਵੇ। ਆਪਣੀ ਸੰਭਾਲ, ਆਪਣਾ ਸਾਰੀ ਸ਼ਹਾਦਤਾਂ ਤੁਹਾਡੇ ਹੱਥ 'ਚ ਫੜਾਤੀਆਂ। ਜਿਸ ਕਰਕੇ ਉਹ ਸਿੰਘ ਸਭਾ ਲਹਿਰ ਨੇ ਇਹ ਸੰਭਾਲ ਗੁਰੂ ਘਰਾਂ ਦੀ ਕਿਸੇ ਮਹੰਤ ਨੂੰ ਨਹੀਂ ਦਿੱਤੀ, ਉਹਨਾਂ ਨੇ ਸਮੂਹ ਸਾਧ ਸੰਗਤ ਵੋਟਾਂ ਰਾਹੀਂ ਆਪ ਜੀਆਂ ਨੂੰ ਬਖਸ਼ੀ। ਤੇ ਕਮਾਲ ਦੀ ਗੱਲ ਹੈ ਕਿ ਜਦ ਅਮਰੀਕਾ 'ਚ ਬੀਬੀਆਂ ਨੂੰ ਵੋਟਾਂ ਪਾਉਣ ਦਾ ਹੱਕ ਨਹੀਂ ਸੀਗਾ, ਕਮਾਲ ਦੀ ਗੱਲ ਹੈ ਇੰਗਲੈਂਡ ਦੇ ਵਿੱਚ ਬੀਬੀਆਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਸੀਗਾ, ਇਹ ਜਿਹੜਾ ਗੁਰੂ ਘਰ ਦਾ ਸਿੱਖ ਗੁਰਦੁਆਰਾ ਐਕਟ ਬਣਿਆ, ਸਾਰੇ ਵਿਸ਼ਵ ਦੇ ਵਿੱਚ ਸਭ ਤੋਂ ਪਹਿਲਾਂ ਯੂਨੀਵਰਸਲ ਫਰੈਂਚਾਈਜ਼ ਦੇ ਕੇ ਇੱਥੇ ਜਮਹੂਰੀਅਤ ਦੀ ਮਿਸਾਲ, ਹਰੇਕ ਬੀਬੀ, ਹਰੇਕ ਨਰ ਨਾਰੀ, ਗਰੀਬ ਅਮੀਰ, ਹਰੇਕ ਨੂੰ ਗੁਰੂ ਘਰ ਨੂੰ ਜੋੜਨ ਵਾਸਤੇ ਇਹਨਾਂ ਨੇ ਜਮਹੂਰੀਅਤ ਇਸ ਧਰਤੀ ਦੇ ਉੱਤੇ, ਏਸ਼ੀਆ ਦੇ ਉੱਤੇ, ਵਿਸ਼ਵ ਦੇ ਉੱਤੇ ਯੂਨੀਵਰਸਲ ਫਰੈਂਚਾਈਜ਼ ਆਪ ਜੀ ਨੂੰ ਬਖਸ਼ੀ ਹੈਗੀ ਹੈ। ਸਾਧ ਸੰਗਤ ਜੀ, ਕਿੱਡੀ ਮਹਾਨ ਸੋਚ ਹੈ ਇਹ। ਤੇ ਤਿੰਨ ਸਾਲ ਬਾਅਦ ਚੋਣ ਹੁੰਦੇ ਸੀਗੇ। ਸਿੱਖ ਕੱਲੇ ਉਰੇ ਨਹੀਂ ਬਸਦੇ। ਪਹਿਲੀ ਐਸਜੀਪੀਸੀ ਦੇ ਵਿੱਚ ਜਿੱਥੇ ਜਿੱਥੇ ਸਿੱਖ ਵਸਨੀਕ ਸੀਗੇ, ਅਫਰੀਕਾ 'ਚ, ਬਰਮਾ 'ਚ, ਸਿੰਗਾਪੁਰ 'ਚ, ਹਰੇਕ ਨੂੰ ਵੋਟ ਪਾਉਣ ਦਾ ਹੱਕ ਸੀਗਾ। ਉੱਥੇ ਦੇ ਨੁਮਾਇੰਦੇ ਵੀ ਚੁਣੇ ਜਾਂਦੇ ਸੀਗੇ। ਇਹ ਗੁਰੂ ਕਾ ਘਰ, ਸਰਬੱਤ ਦੇ ਭਲੇ ਦਾ ਘਰ, ਇਹ ਮਨੁੱਖਤਾ ਦਾ ਘਰ, ਹਰੇਕ ਪਾਸੋਂ ਆਪਣੇ ਗੁਰਸਿੱਖ ਜੋੜ ਕੇ ਇੱਥੇ ਜਮਹੂਰੀਅਤ ਤੇ ਡੈਮੋਕ੍ਰੇਸੀ ਲੈ ਕੇ ਆਇਆ। ਸਾਧ ਸੰਗਤ ਜੀ, ਜਿੱਥੇ ਸਾਡੀ ਜਮਹੂਰੀਅਤ ਸਿੱਖ ਗੁਰਦੁਆਰਾ ਐਕਟ ਕੁਰਬਾਨੀ ਦੇ ਅਧੀਨ ਸਾਨੂੰ ਮਿਲੀ ਹੈ, ਵੱਖ-ਵੱਖ ਮੋਰਚੇ, ਚਾਬੀਆਂ ਦੇ ਮੋਰਚੇ, ਗੁਰੂ ਕੇ ਬਾਗ ਕਾ ਮੋਰਚਾ, ਹਰੇਕ ਕੁਰਬਾਨੀ ਅਧੀਨ ਇਹ ਸਾਨੂੰ ਜਮਹੂਰੀਅਤ ਮਿਲੀ ਹੈ। ਭਾਰਤ ਸਰਕਾਰ ਨੇ, ਜਿਸ ਨੇ ਇੰਨਾ ਜ਼ਿਆਦਾ ਵਿਤਕਰਾ ਸਾਡੇ ਗੁਰਸਿੱਖੀ ਨਾਲ ਰੱਖਿਆ ਕਿ ਜਿੱਥੇ ਸਾਡੇ ਗੁਰੂ ਸਾਹਿਬ, ਜਿਵੇਂ ਉਰੇ ਲਿਖਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ।